Rabta Punjab ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਮੇਰੇ ਨਾਲ ਨੇ ਪੰਜਾਬੀ ਚਿੰਤਕ ਡਾਕਟਰ ਭਗਵੰਤ ਸਿੰਘ, ਜੋ ਪੰਜਾਬ ਦੀ ਸਿਆਸਤ ਉੱਤੇ ਲਗਾਤਾਰ ਤੇਜ਼ ਤਰਾਰ ਨਿਗਾਹ ਰੱਖਦੇ ਨੇ। ਅੱਜ ਅਸੀਂ ਗੱਲ ਕਰਾਂਗੇ, ਸ਼੍ਰੋਮਣੀ ਅਕਾਲੀ ਦਲ ਵੱਲੋਂ ਕੁਝ ਫੈਸਲੇ ਕੀਤੇ ਗਏ ਨੇ। ਕੱਲ੍ਹ ਜੋ ਕੋਰ ਕਮੇਟੀ ਦੀ ਮੀਟਿੰਗ ਕੀਤੀ ਗਈ ਹੈ, ਮੇਨ ਫੈਸਲੇ ਇਹ ਨੇ ਕਿ ਅਕਾਲੀ ਦਲ ਨੂੰ ਲੋਕਾਂ ਵਿੱਚ ਲਿਜਾਣ ਵਾਸਤੇ ਇੱਕ ਪੂਰੇ ਹਰ ਹਲਕੇ ਵਿੱਚ, ਹਰ ਵਿਧਾਨ ਸਭਾ ਹਲਕੇ ਵਿੱਚ ਇੱਕ ਯਾਤਰਾ ਕੱਢੀ ਜਾਵੇਗੀ। ਉਸ ਤੋਂ ਇਲਾਵਾ ਇੱਕ ਕਮੇਟੀ ਬਣਾਈ ਹੈ ਜੋ ਸੂਬਿਆਂ ਦੇ ਜਿਹੜੇ ਵੱਧ ਅਧਿਕਾਰ ਨੇ ਉਹਨਾਂ ਨੂੰ ਲੈ ਕੇ ਹੋਰ ਜਿਹੜੇ ਸੂਬਿਆਂ ਦੀਆਂ ਜਿਹੜੀਆਂ ਖੇਤਰੀ ਪਾਰਟੀਆਂ ਨੇ ਉਹਨਾਂ ਨਾਲ ਗੱਲਬਾਤ ਚਲਾਉਣਗੇ। ਤੇ ਅਗਲਾ ਮਾਮਲਾ ਹੈ ਕਿ ਕੀ ਅਕਾਲੀ ਦਲ ਦਾ ਭਾਜਪਾ ਨਾਲ ਗੱਠਜੋੜ ਹੋ ਸਕਦਾ? ਇਹਦੇ ਬਾਰੇ ਭਾਵੇਂ ਪਤਾ ਲੱਗਿਆ ਕਿ ਅੰਦਰ ਚਰਚਾ ਜ਼ਰੂਰ ਹੋਈ ਹੈ ਤੇ ਬਹੁਤੇ ਮੈਂਬਰ ਅਕਾਲੀ ਦਲ ਦੇ ਕੋਰ ਕਮੇਟੀ ਦੇ ਚਾਹੁੰਦੇ ਸੀ ਕਿ ਬੀਜੇਪੀ ਨਾਲ ਸਮਝੌਤਾ ਕਰ ਲਿਆ ਜਾਵੇ, ਤਾਂਹੀਓ ਅਕਾਲੀ ਦਲ ਨੂੰ ਫਾਇਦਾ ਹੋਣਾ। ਪਰ ਹਾਲ ਦੀ ਘੜੀ ਅਕਾਲੀ ਆਗੂਆਂ ਨੇ ਪਬਲਿਕ ਨੂੰ ਜਾਂ ਪ੍ਰੈਸ ਨੂੰ ਜੋ ਕਿਹਾ, ਉਹਨਾਂ ਨੇ ਇਹ ਕਿਹਾ ਕਿ ਇਸ ਬਾਰੇ ਫੈਸਲਾ ਬਾਅਦ ਦੇ ਵਿੱਚ ਕਰਾਂਗੇ। ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਖੋਖਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਕੀ ਲੱਗਦਾ ਕਿ ਅਕਾਲੀ ਦਲ ਫਿਰ ਪੰਥਕ ਪਾਰਟੀ ਦੁਬਾਰੇ ਬਣ ਸਕਦੀ ਹੈ? ਜਿਸ ਤਰ੍ਹਾਂ ਕੱਲ੍ਹ ਉਹਨਾਂ ਨੇ ਚਰਚਾ ਕੀਤੀ ਆ, ਕੁਝ ਗੱਲਾਂ ਨਵੀਆਂ ਉੱਭਰ ਕੇ ਸਾਹਮਣੇ ਆਈਆਂ ਨੇ, ਤੁਹਾਡਾ ਕੀ ਕਹਿਣਾ? ਕਿਉਂਕਿ ਤੁਸੀਂ ਲਗਾਤਾਰ ਪਹਿਲਾਂ ਅਕਾਲੀ ਦਲ ਦੇ ਵੱਡੇ ਲੀਡਰਾਂ ਨੂੰ ਮਿਲਦੇ ਰਹਿੰਦੇ ਹੋ ਤੇ ਅਕਾਲੀ ਦਲ ਦੀ ਜਿਹੜੀ ਨਬਜ਼ ਆ ਉਹ ਵੀ ਜਾਣਦੇ ਹੋ, ਕੀ ਕਹਿਣਾ ਚਾਹੋਗੇ?
ਖੋਖਰ ਸਾਹਿਬ, ਜਿਸ ਤਰ੍ਹਾਂ ਕਿ ਪਿਛਲੇ ਲੰਬੇ ਸਮੇਂ ਤੋਂ ਜੋ ਅਕਾਲੀ ਦਲ ਦਾ ਜਿਹੜਾ ਪੰਜਾਬ ਦੀ ਰਾਜਨੀਤੀ ਦੇ ਵਿੱਚ ਬਹੁਤ ਵੱਡਾ ਪ੍ਰਭਾਵ ਰਿਹਾ ਹੈਗਾ ਸ਼੍ਰੋਮਣੀ ਅਕਾਲੀ ਦਲ ਦਾ, ਗੁਰਦੁਆਰਾ ਨੂੰ ਆਜ਼ਾਦ ਕਰਾਉਣ ਤੋਂ ਲੈ ਕੇ ਉਸ ਤੋਂ ਬਾਅਦ ਪੰਜਾਬੀ ਸੂਬਾ ਮੋਰਚਾ ਤੇ ਐਮਰਜੈਂਸੀ ਦੇ ਖਿਲਾਫ ਮੋਰਚਾ ਤੇ ਲੋਕ ਹਿੱਤਾਂ ਦੇ ਲਈ ਹਮੇਸ਼ਾ ਪੰਜਾਬ ਦੀ ਅਕਾਲੀ ਦਲ ਆਵਾਜ਼ ਉਠਾਉਂਦਾ ਰਿਹਾ। ਤੇ ਪਰੰਤੂ ਪਿਛਲੇ ਸਮੇਂ ਜਦੋਂ ਅਕਾਲੀ ਦਲ ਸਰਕਾਰ ਦੇ ਉੱਪਰ ਕਾਬਜ਼ ਹੋਇਆ ਤੇ ਸੱਤਾ ਤੇ ਕਾਬਜ਼ ਹੋਇਆ ਤੇ ਚੁਰਾਸੀ ਦੀਆਂ ਜਿਹੜੀਆਂ ਘਟਨਾਵਾਂ ਵਾਪਰੀਆਂ, ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੇ ਪੰਥਕ ਮੁੱਦੇ ਛੱਡ ਕੇ ਪੰਜਾਬੀ ਪਾਰਟੀ ਵੱਲ ਨੂੰ ਮੋੜਾ ਕੱਟ ਲਿਆ ਸੀ। ਤੇ ਜਿਸ ਦੇ
ਮੈਨੂੰ ਲੱਗਦਾ ਉੱਨੀ ਸੌ ਛਿਆਨਵੇਂ ਛਿਆਨਵੇਂ ਚ ਮੋਗੇ ਜਿਹੜੀ ਕਾਨਫਰੰਸ ਕੀਤੀ ਸੀ, ਉਸ ਤੋਂ ਬਾਅਦ ਇਹਨਾਂ ਨੇ ਸੋਚ ਲਿਆ ਕਿ ਹੁਣ ਕਾਰਪੋਰੇਟ ਦੀ ਤਰ੍ਹਾਂ ਅਕਾਲੀ ਦਲ ਨੂੰ ਚਲਾਇਆ ਜਾਵੇ। ਤੇ ਇਹ ਵੀ ਕਹਿੰਦੇ ਸੀ ਉਦੋਂ ਲੋਕ ਕਿ ਜਿਹੜਾ ਸੁਖਬੀਰ ਬਾਦਲ ਹੈ, ਇਹਦੀ ਜਿਹੜੀ ਮੈਨੇਜਮੈਂਟ ਹੈ, ਸਿਆਸੀ ਮੈਨੇਜਮੈਂਟ, ਉਹ ਬੜੀ ਵਧੀਆ, ਕਿ ਲੱਗਦਾ ਕਿ ਪੱਚੀ ਸਾਲ ਰਾਜ ਕਰ ਲੇਗਾ। ਤੇ ਸੁਖਬੀਰ ਬਾਦਲ ਨੇ ਵੀ ਕਿਹਾ ਸੀ ਕਿ ਪੱਚੀ ਸਾਲ ਅਕਾਲੀ ਦਲ ਦਾ ਰਾਜ ਹੋ ਗਿਆ। ਪਰ ਅਕਾਲੀ ਦਲ ਦੇ ਰਾਜ ਦੇ ਵਿੱਚ ਜਦੋਂ ਮਾਫੀਆ ਰਾਜ ਪਨਪ ਪਿਆ, ਪੈਰਲਲ ਚੱਲ ਪਿਆ, ਉਸ ਤੋਂ ਬਾਅਦ ਲੋਕਾਂ ਨੂੰ ਲੱਗਿਆ ਕਿ ਅਕਾਲੀ ਲੀਡਰ ਤਾਂ ਆਪਣੇ ਘਰ ਭਰਨ ਵੱਲ ਧਿਆਨ ਦੇ ਰਹੇ ਆ, ਪੰਥ ਬਾਰੇ, ਪੰਜਾਬ ਬਾਰੇ ਇਹਨਾਂ ਨੂੰ ਕੋਈ ਵੀ ਧਿਆਨ ਨਹੀਂ ਹੈ। ਉੱਥੋਂ ਮੈਨੂੰ ਲੱਗਦਾ ਇਹਨਾਂ ਦੀ ਗੱਡੀ ਲਾਈਨ ਤੋਂ ਲਹਿ ਗਈ ਸੀ।
ਖੋਖਰ ਸਾਹਿਬ, ਅਸਲ ਦੇ ਵਿੱਚ ਜਦੋਂ ਸਤਾਨਵੇਂ ਦੇ ਵਿੱਚ ਸਰਕਾਰ ਬਣੀ ਤੇ ਸਰਕਾਰ ਬਣਨ ਤੋਂ ਬਾਅਦ ਅਕਾਲੀ ਦਲ ਦੇ ਵਿੱਚ ਇੰਟਰਨਲ ਕੰਟਰਾਡਿਕਸ਼ਨ ਬਹੁਤ ਵਧੀ, ਜਿਸ ਦੇ ਵਿੱਚ ਜਿਹੜੇ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਤੇ ਉਹਨਾਂ ਦੇ ਨਾਲ ਜਿਹੜੀ ਇਸ ਤਰ੍ਹਾਂ ਦੀ ਲੌਬੀ ਸੀ, ਜਿਹੜੇ ਕਿ ਪੰਜਾਬ ਹਿਤੈਸ਼ੀ ਕਿਹਾ ਜਾ ਸਕਦਾ ਜਾਂ ਜਿਹੜੇ ਟਕਸਾਲੀ ਅਕਾਲੀ ਸੀ, ਉਹਨਾਂ ਨੂੰ ਖੁੱਡੇ ਲਾਈਨ ਲਾਉਣਾ ਸ਼ੁਰੂ ਕਰ ਦਿੱਤਾ। ਜਥੇਦਾਰ ਗੁਰਚਰਨ ਸਿੰਘ ਟੌਹੜਾ ਨੂੰ ਅਕਾਲੀ ਦਲ ਚੋਂ ਬਾਹਰ ਕੱਢਿਆ ਗਿਆ ਤੇ ਪੂਰੀ ਤਰ੍ਹਾਂ ਜਿਹੜੀ ਸ਼ਕਤੀ ਕੇਂਦਰ ਹੋ ਗਈ ਇੱਕ ਪਰਿਵਾਰ ਦੇ ਹੱਥਾਂ ਦੇ ਵਿੱਚ, ਤੇ ਉਹਨਾਂ ਦੇ ਉੱਪਰ ਰਾਜ ਸੱਤਾ ਤੇ ਪਾਰਟੀ ਦਾ ਸਾਰਾ ਕੁਝ ਕੇਂਦਰੀਕਰਨ ਉਹਨਾਂ ਨੇ ਕਰ ਲਿਆ। ਤੇ ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਨੇ ਮਨਾਹੀਆਂ ਵੀ ਕੀਤੀਆਂ। ਮਨਾਹੀਆਂ ਇਸ ਤਰ੍ਹਾਂ ਕੀਤੀਆਂ ਕਿ ਜਿਹੜੇ ਲੋਕਾਂ ਨੂੰ, ਜਿਹੜੇ ਲੀਡਰਾਂ ਨੂੰ ਲੋਕਾਂ ਨੇ ਨਕਾਰ ਦਿੱਤਾ ਸੀ, ਉਹਨਾਂ ਨੂੰ ਵੀ ਸੱਤਾ ਦਾ ਸੁੱਖ ਭੋਗਾਇਆ। ਜਿਹੜੇ ਪਾਰਲੀਮੈਂਟ ਦੇ ਵਿੱਚ, ਲੋ ਵਿਧਾਨ ਸਭਾ ਦੇ ਵਿੱਚ ਹਾਰੇ ਹੋਏ ਲੀਡਰ ਸਨ, ਉਹਨਾਂ ਨੂੰ ਵੀ ਸੱਤਾ ਦੇ ਵਿੱਚ ਸ਼ਾਮਲ ਕੀਤਾ, ਉਹਨਾਂ ਨੂੰ ਵੱਡੇ ਅਹੁਦੇ ਦੇ ਕੇ ਨਵਾਜਿਆ। ਤੇ ਇਹ ਪਾਰਟੀ ਦੀ ਕਿਉਂਕਿ ਇੰਟਰਨਲ ਕੰਟਰਾਡਿਕਸ਼ਨ ਸੀ, ਉਹਨਾਂ ਨੇ ਆਪਣਾ ਮਜ਼ਬੂਤ ਕਰਨਾ ਸੀ। ਇਸ ਦੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਨੇ ਉਸ ਵੇਲੇ ਇੱਕ ਇਹ ਵੀ ਨਵਾਂ ਸ਼ੁਰੂ ਕੀਤਾ, ਜਿਹੜੇ ਹਲਕਾ ਇੰਚਾਰਜ ਲਾਏ। ਹਲਕਾ ਇੰਚਾਰਜ ਲਾ ਕੇ ਜਿਹੜੇ ਉੱਥੋਂ ਹਾਰੇ ਹੋਏ ਸੀ ਤੇ ਉਹਨਾਂ ਨੂੰ ਪੂਰਾ ਹਲਕਾ ਸੰਭਾਲ ਦਿੱਤਾ, ਪੂਰੀ ਰਾਜ ਸੱਤਾ ਉਹਨਾਂ ਦੇ ਕਹਿਣ ਦੇ ਉੱਪਰ ਚੱਲਦੀ ਰਹੀ, ਤੇ ਜਿਹੜਾ ਕਿ ਲੋਕਾਂ ਦੇ ਵਿੱਚ ਬੜਾ ਗਲਤ ਸੰਕੇਤ ਗਿਆ। ਤੇ ਉਹਨਾਂ ਹਾਰੇ ਹੋਏ ਲੀਡਰਾਂ ਨੇ ਆਪਣੀ ਮਨਾਈ ਵੀ ਕੀਤੀ, ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਵਰਤਿਆ, ਸਾਰੇ ਪ੍ਰਸ਼ਾਸਨ ਨੂੰ ਵਰਤਿਆ ਤੇ ਹਰ ਢੰਗ ਦੇ ਨਾਲ ਉਹਨਾਂ ਨੇ ਲੋਕਾਂ ਦੇ ਵਿੱਚੋਂ ਨਿਖੜਦੇ ਚਲੇ ਗਏ। ਪਰ ਸ਼੍ਰੋਮਣੀ ਅਕਾਲੀ ਦਲ ਦੀ ਆਪਣੀ ਕੰਟਰਾਡਿਕਸ਼ਨ ਸੀ, ਇਸ ਕਰਕੇ ਇਹਨੂੰ ਬਰਦਾਸ਼ਤ ਕਰਦੇ ਰਹੇ। ਉਹ ਜਦੋਂ ਦੋ ਹਜ਼ਾਰ ਦੋ ਦੇ ਵਿੱਚ ਜਥੇਦਾਰ ਗੁਰਚਰਨ ਸਿੰਘ ਟੌਹੜਾ ਅਲੱਗ ਸਨ ਤਾਂ ਸ਼੍ਰੋਮਣੀ ਅਕਾਲੀ ਦਲ ਸੱਤਾ ਤੋਂ ਬਾਹਰ ਹੋਇਆ, ਪਰੰਤੂ ਫਿਰ ਵੀ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਕਾਫੀ ਟੱਕਰ ਦਿੰਦੇ ਰਹੇ ਸੀ। ਪਰ ਦੋ ਹਜ਼ਾਰ ਚਾਰ ਦੇ ਵਿੱਚ ਉਹਨਾਂ ਦਾ ਤਿੰਨ ਦੇ ਵਿੱਚ ਆ ਕੇ ਸਮਝੌਤਾ ਹੋ ਗਿਆ, ਪਰ ਦੋ ਹਜ਼ਾਰ ਚਾਰ ਚ ਜਥੇਦਾਰ
ਮੇਰੇ ਯਾਦ ਆ ਜਦੋਂ ਦੋ ਹਜ਼ਾਰ ਦੋ ਚ ਕੈਪਟਨ ਦੀ ਸਰਕਾਰ ਬਣੀ ਹੈ, ਉਦੋਂ ਐਂ ਲੱਗਦਾ ਸੀ ਕਿ ਬਾਦਲ ਤੇ ਟੌਹੜਾ ਨੇ ਜਿਹੜੀ ਸਰਕਾਰ ਆ ਥਾਲੀ 'ਚ ਪਰੋਸ ਕੇ ਕੈਪਟਨ ਨੂੰ ਦੇਤੀ। ਜੇਕਰ ਉਹ ਇਕੱਠੇ ਹੋ ਕੇ ਲੜਦੇ ਤਾਂ ਉਦੋਂ ਬਿਲਕੁਲ ਅਕਾਲੀ ਦਲ ਪ੍ਰਤੀ ਲੋਕਾਂ ਦਾ ਰੁਝਾਨ ਸੀਗਾ। ਇਹਨਾਂ ਨੇ ਆਪਾਂ ਕਹਿ ਸਕਦੇ ਹਾਂ ਕਿ ਆਪਣੇ ਪੈਰੀਂ ਆਪ ਕੁਹਾੜਾ ਮਾਰਿਆ ਸੀ ਉਦੋਂ।
ਬਿਲਕੁਲ ਜੀ, ਉਸ ਵੇਲੇ ਹੀ ਸ਼੍ਰੋਮਣੀ ਅਕਾਲੀ ਦਲ ਨੇ ਰਾਜਸੀ ਪੱਧਰ ਦੇ ਉੱਪਰ ਵੀ ਐਸੇ ਗਲਤ ਫੈਸਲੇ ਹੋਏ ਤੇ ਧਾਰਮਿਕ ਪੱਧਰ ਤੇ ਵੀ, ਸਮਾਜਿਕ ਪੱਧਰ ਦੇ ਉੱਪਰ ਤੇ ਇਹ ਵੀ ਹੋਇਆ ਕਿ ਜਿਸ ਤਰ੍ਹਾਂ ਦੀ ਜੇਕਰ ਕੋਈ ਆਵਾਜ਼ ਉੱਠਦੀ ਸੀ ਉਸ ਦੇ ਪ੍ਰਤੀ ਸੰਜੀਦਗੀ ਨਾਲ ਇਹਨਾਂ ਨੇ, ਅਕਾਲੀ ਦਲ ਨੇ ਵੇਖਿਆ ਹੀ ਨਹੀਂ।
ਬਿਲਕੁਲ
ਜਿਸ ਤਰ੍ਹਾਂ ਤੁਹਾਨੂੰ ਪਤਾ ਹੋਊਗਾ, ਮਹਿਲ ਕਲਾਂ ਦੇ ਵਿੱਚ ਇੱਕ ਛੋਟੀ ਬੱਚੀ ਦਾ ਅਪਹਰਨ ਕਰਕੇ ਕਿਸੇ
ਬਿਲਕੁਲ
ਐਸੇ ਐਲੀਮੈਂਟ ਨੇ ਉਹਨਾਂ ਨੂੰ ਉਹ ਲੜਕੀ ਨੂੰ ਮਾਰ ਦਿੱਤਾ ਤੇ ਉਸ ਦੇ ਬਾਰੇ ਸਰਕਾਰ ਨੇ ਕੋਈ ਬਹੁਤਾ ਪਹਿਲਾਂ ਰੁਖ ਹੀ ਨਹੀਂ ਲਿਆ ਤੇ ਉਸ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਰਹੇ। ਜਦੋਂ ਲੋਕ ਰੋਹ ਬਣਿਆ ਤਾਂ ਫਿਰ ਉਹਨਾਂ ਦੇ ਉੱਪਰ ਇਸ ਤਰ੍ਹਾਂ ਦੀ ਕਾਰਵਾਈ ਹੋਈ। ਇਸੇ ਤਰ੍ਹਾਂ ਬਾਅਦ ਦੀਆਂ ਸਰਕਾਰਾਂ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀਆਂ ਗਲਤੀਆਂ, ਵੱਡੀਆਂ ਗਲਤੀਆਂ ਹੋਈਆਂ ਜਿਨ੍ਹਾਂ ਨੂੰ ਲੋਕਾਂ ਨੇ ਬਹੁਤ ਹੀ ਗੰਭੀਰਤਾ ਨਾਲ ਲਿਆ, ਜਿਸ ਤਰ੍ਹਾਂ ਕਿ ਫਰੀਦਕੋਟ ਦੇ ਵਿੱਚ ਵੀ ਇੱਕ ਇਸ ਤਰ੍ਹਾਂ ਦਾ ਘਟਨਾ ਵਾਪਰੀ ਸੀ। ਇੱਕ ਲੜਕੀ ਨੂੰ ਕੋਈ ਵੱਡਾ ਲੜਕਾ, ਵੱਡਾ ਵਿਗੜਿਆ ਹੋਇਆ ਲੜਕਾ ਘਰੋਂ ਅਪਹਰਨ ਕਰਕੇ ਲੈ ਗਿਆ, ਪਰੰਤੂ ਉਸ ਨੂੰ ਵੀ ਪੁਲਿਸ ਦੇ ਬਲ ਨਾਲ ਦਬਾਉਣ ਦੀ ਕੋਸ਼ਿਸ਼ ਕੀਤੀ ਤੇ ਉਹਦੇ ਉੱਪਰ ਲਾਇਆ ਵੀ ਇੱਕ ਉਹ ਅਧਿਕਾਰੀ ਜਿਹੜੇ ਦੇ ਉੱਪਰ ਅੱਜ ਪਰਚੇ ਦਰਜ ਹੋ ਰਹੇ ਨੇ। ਉਸੇ ਅਧਿਕਾਰੀ ਦੇ ਅਹਿਦ ਦੇ ਵਿੱਚ ਹੀ ਅੰਮ੍ਰਿਤਸਰ ਦੇ ਵਿੱਚ ਵੀ ਇੱਕ ਪੁਲਿਸ ਵਾਲਾ ਥਾਣੇਦਾਰ ਆਪਣੀ ਲੜਕੀ ਨੂੰ ਗੁੰਡਾ ਅਨਸਰਾਂ ਤੋਂ ਬਚਾਉਣ ਦੇ ਲਈ ਗੋਲੀ ਦਾ ਸ਼ਿਕਾਰ ਹੋ ਗਿਆ ਸੀ, ਉਸ ਨੂੰ ਵੀ ਰਫਾ ਦਫਾ ਕਰਨ ਲਈ ਉਹ ਅਧਿਕਾਰੀ, ਵੱਡਾ ਅਧਿਕਾਰੀ ਲਾਇਆ ਗਿਆ ਸੀ ਤੇ ਉਹ ਇਹਨਾਂ ਦੇ ਬਲੂ ਆਈਡ ਅਫਸਰ ਸਨ। ਤੇ ਸਭ ਤੋਂ ਵੱਡਾ ਜਿਹੜਾ ਲੋਕਾਂ ਦੇ ਵਿੱਚ ਜਾਂ ਪੰਥਕ ਧਿਰਾਂ ਦੇ ਵਿੱਚ ਜਿਹੜਾ ਸਭ ਤੋਂ ਵੱਡਾ ਲੋਕਾਂ ਦੇ ਵਿੱਚ ਰੋਸ ਹੈ ਤੇ ਰੋਹ ਹੈ ਜਿਹੜਾ ਕਿ ਬਾਰ-ਬਾਰ ਉੱਠ ਰਿਹਾ ਹੈ, ਤੇ ਉਸ ਦੇ ਸੰਬੰਧ ਵਿੱਚ ਜਿਹੜੇ ਕਿ ਅੱਤਵਾਦ ਦੇ ਦੌਰ ਦੇ ਵਿੱਚ ਸਿੱਖ ਨੌਜਵਾਨਾਂ ਦੇ ਉੱਪਰ ਤਸ਼ੱਦਦ ਕਰਨ ਵਾਲੇ ਅਧਿਕਾਰੀ ਸੀ, ਉਹਨਾਂ ਨੂੰ ਮੁੱਖ ਪੋਸਟਾਂ ਤੇ ਲਾਇਆ, ਡੀਜੀਪੀ ਨੂੰ ਡੀਜੀਪੀ ਤੱਕ ਦੇ ਅਹੁਦੇ ਉਹਨਾਂ ਨੂੰ ਦਿੱਤੇ ਤੇ ਇਸ ਕਰਕੇ ਲੋਕਾਂ ਦੇ ਵਿੱਚ ਉਦਾਸੀਨਤਾ ਫੈਲਦੀ ਗਈ, ਆਮ ਜਨਤਾ।
ਡਾਕਟਰ ਸਾਹਿਬ, ਇਹ ਤੁਹਾਡੇ ਨਾਲ ਹੀ ਗੱਲ ਮੈਂ ਥੋੜੀ ਹੋਰ ਐਡ ਕਰਦਾ। ਜਿਹੜੀਆਂ ਬੱਸਾਂ ਸੀਗੀਆਂ ਬਾਦਲ ਫੈਮਿਲੀ ਦੀਆਂ, ਉਹਨਾਂ ਦੇ ਡਰਾਈਵਰ ਕੰਡਕਟਰਾਂ ਦੀ ਜਿਹੜੀ ਗੁੰਡਾਗਰਦੀ ਸੀ, ਉਹਨਾਂ ਕਾਰਨ ਵੀ ਲੋਕਾਂ 'ਚ ਬੜੀ ਨਿਰਾਸ਼ਤਾ ਹੋਈ, ਲੋਕਾਂ 'ਚ ਰੋਹ ਜਾਗਿਆ। ਮੈਨੂੰ ਲੱਗਦਾ ਕਿਤੇ ਨਾ ਕਿਤੇ ਲੋਕਾਂ ਨੂੰ ਲੱਗਦਾ ਸੀ ਕਿ ਇਹ ਤਾਂ ਜਾਬਰ ਜਿਹੜੇ ਹੈਗੇ ਹਾਕਮ ਨੇ, ਉਹ ਸਾਡੇ ਨਾਲ ਮਾੜਾ ਵਰਤਾਓ ਕਰਦੇ।
ਖੋਖਰ ਸਾਹਿਬ, ਇਹੋ ਹੀ ਹੋਇਆ ਨਾ, ਸਰਕਾਰ ਨੇ ਇੱਕ ਪਾਸੇ ਗਵਰਨੈਂਸ ਦੇਣੀ ਸੀ ਲੋਕਾਂ ਨੂੰ, ਜਿਹੜਾ ਰਾਜ ਧਰਮ ਹੈ ਉਹਦੇ ਮੁਤਾਬਕ ਅੱਛੀ ਸਰਕਾਰ ਦੇਣੀ ਸੀ, ਬਜਾਏ ਇਹਦੇ ਇਸ ਤਰ੍ਹਾਂ ਦੇ ਇੱਕ ਐਲੀਮੈਂਟ ਨੂੰ ਸ਼ਹਿ ਦੇਣੀ ਸ਼ੁਰੂ ਕਰ ਦਿੱਤੀ ਤੇ ਉਹਨਾਂ ਦੇ ਹੱਥਾਂ ਦੇ ਵਿੱਚ ਸਾਰਾ ਕੁਝ ਪਰੋਸ ਦਿੱਤਾ ਤੇ ਉਹਦੇ ਨਾਲ ਲਾ ਐਂਡ ਆਰਡਰ the situation ਤੇ ਲੋਕ ਬੋਲਣ ਤੋਂ ਹੀ ਵਿਚਾਰੇ ਇੰਨੇ ਨਿਕਾਰਾ ਹੋ ਚੁੱਕੇ ਸੀਗੇ, ਉਹ ਆਪਣੇ ਆਪ ਦੇ ਵਿੱਚ ਹੀ ਅਸਹਿ ਵੀ ਕਿਹਦੇ ਪਾਸ ਫਰਿਆਦ ਕਰੀਏ, ਜਦਕਿ ਸਰਕਾਰ ਵੀ ਹੈ ਤੇ ਪਾਰਟੀ ਵੀ ਹੈ।
ਹਾਂਜੀ
ਇਸ ਤਰ੍ਹਾਂ ਦੇ ਮਾਹੌਲ ਦੇ ਕਾਰਨ ਲੋਕਾਂ ਦੇ ਅੰਦਰੇ ਅੰਦਰ ਰੋਹ ਫੈਲਦਾ ਰਿਹਾ। ਹੁਣ ਇਹੋ ਕਾਰਨ ਹੈ ਕਿ ਬਾਰ-ਬਾਰ ਜਦੋਂ ਨਾ ਕੋਈ ਨਾ ਕੋਈ ਪੁਰਾਣਾ ਮਸਲਾ ਉੱਠਦਾ, ਚਾਹੇ ਭਾਈ ਸਾਹਿਬ ਗੁਰਦੇਵ ਸਿੰਘ ਕੌਂਕੇ ਵਾਲਾ ਜਾਂ ਬੇਅਦਬੀ ਵਾਲਾ, ਉਹਦੇ ਪ੍ਰਤੀ ਲੋਕਾਂ ਦੇ ਵਿੱਚੋਂ ਪੁਰਾਣੇ ਜ਼ਖਮ ਜ਼ਰੂਰ ਹਰੇ ਹੋ ਜਾਂਦੇ ਨੇ। ਤੇ ਇਹੋ ਹੀ ਕਾਰਨ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਬੇਸ਼ੱਕ ਕਿੰਨੇ ਯਤਨ ਕਰ ਰਹੀ ਹੈ, ਪਰੰਤੂ ਉਹਨਾਂ ਦਾ ਲੋਕਾਂ ਦੇ ਵਿੱਚ ਹਾਲ ਤੱਕ ਵੀ ਆਧਾਰ ਨਹੀਂ ਬਣ ਰਿਹਾ, ਲੋਕਾਂ ਦੇ ਵਿੱਚ ਉਸ ਤਰ੍ਹਾਂ ਦੀ ਪਹੁੰਚ ਨਹੀਂ ਬਣ ਰਹੀ। ਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਵਧੀਆ ਸ਼ਕਤੀ ਦੇ ਨਾਲ ਰਾਜ ਕਰ ਰਿਹਾ ਸੀ, ਉਹ ਸੁੰਗੜ ਕੇ ਤਿੰਨ ਸੀਟਾਂ ਤੱਕ ਸੀਮਿਤ ਹੋ ਗਿਆ ਤੇ ਲੋਕਾਂ ਦੇ ਵਿੱਚ ਉਹਦਾ ਆਧਾਰ ਖੁੱਸਦਾ ਨਜ਼ਰ ਆ ਰਿਹਾ ਹੈ। ਜੀ ਖੋਖਰ ਸਾਹਿਬ।
ਡਾਕਟਰ ਸਾਹਿਬ, ਜਿਹੜੇ ਹੁਣ ਪ੍ਰੋਗਰਾਮ ਉਲੀਕੇ ਗਏ ਨੇ ਕਿ ਹਰ ਵਿਧਾਨ ਸਭਾ ਹਲਕੇ ਦੇ ਵਿੱਚ ਯਾਤਰਾ ਕੱਢੀ ਜਾਵੇਗੀ, ਮੈਨੂੰ ਲੱਗਦਾ ਇਹ ਵੀ ਇੱਕ ਪਾਰਟੀ ਦਾ ਇੱਕ ਅਲੱਗ ਪ੍ਰੋਗਰਾਮ ਹੋ ਗਿਆ, ਲੋਕਾਂ ਨਾਲ ਉਸ ਲੈਵਲ ਦਾ ਰਾਬਤਾ ਨਹੀਂ। ਮੈਨੂੰ ਲੱਗਦਾ ਜਿਹੜੀ ਮੋਰਚਿਆਂ ਤੇ ਧਰਨਿਆਂ ਦੀ ਪਾਰਟੀ ਸੀ, ਉਹ ਹਜੇ ਵੀ ਉਹ ਉਹ ਲੋਕਾਂ ਦੀ ਜਿਹੜੀ ਮਨੋਦਸ਼ਾ ਹੁੰਦੀ ਆ, ਮਾਨਸਿਕਤਾ ਹੁੰਦੀ, ਉਹ ਸਮਝਣ ਦੇ ਵਿੱਚ ਕਾਮਯਾਬ ਨਹੀਂ ਹੋ ਰਹੀ। ਮੈਨੂੰ ਲੱਗਦਾ ਚਾਹੀਦਾ ਇਹ ਹੈ ਕਿ ਜਿੱਥੇ ਕਿਤੇ ਪੁਲਿਸ ਵਧੀਕੀ ਹੁੰਦੀ ਹੈ, ਜਾਂ ਜਿਸ ਤਰ੍ਹਾਂ ਹੁਣ ਗੁਰਦੇਵ ਕੌਂਕਿਆਂ ਦਾ ਮਾਮਲਾ ਹੈ, ਭਾਵੇਂ ਉਦੋਂ ਜ਼ਰੂਰ ਕਮਜ਼ੋਰੀ ਰਹੀ ਅਕਾਲੀ ਦਲ ਦੀ, ਅਕਾਲੀ ਸਰਕਾਰ ਦੀ, ਕਿ ਕੌਂਕੇ ਪਰਿਵਾਰ ਨੂੰ ਇਨਸਾਫ ਨਹੀਂ ਦਵਾ ਸਕੇ। ਹੁਣ ਸਰਕਾਰ ਤੇ ਪ੍ਰੈਸ਼ਰ ਬਿਲਡ ਕਰ ਸਕਦੇ ਆ ਕਿ ਦੋਸ਼ੀ ਪੁਲਿਸ ਵਾਲਿਆਂ ਤੇ ਹੁਣ ਕਾਰਵਾਈ ਕਰੋ। ਮੈਨੂੰ ਲੱਗਦਾ ਰਮਜ਼ ਅਜੇ ਵੀ ਨਹੀਂ ਅਕਾਲੀ ਦਲ ਫੜ ਰਿਹਾ ਜੋ ਲੋਕਾਂ ਦੀ ਰਮਜ਼ ਆ। ਤੁਹਾਡਾ ਕੀ ਕਹਿਣਾ ਇਸ ਬਾਰੇ?
ਬਿਲਕੁਲ ਖੋਖਰ ਸਾਹਿਬ, ਅਸਲ ਦੇ ਵਿੱਚ ਕਿਉਂਕਿ ਲੋਕਾਂ ਦੇ ਵਿੱਚ ਇੱਕ ਧਾਰਨਾ ਬਣੀ ਹੁੰਦੀ ਆ ਪਾਰਟੀ ਦੀ ਲੀਡਰਸ਼ਿਪ ਦੀ, ਇਹ ਹੁੰਦੀ ਆ ਵੀ ਜੇ ਸਾਡੇ ਨਾਲ ਧੱਕਾ ਹੋਊਗਾ ਤਾਂ ਸਾਡੀ ਉਹ ਬਾਂਹ ਫੜਨਗੇ, ਅਕਾਲੀ ਬਾਬੇ ਫੜਨਗੇ, ਜਦੋਂ ਕਿ ਸ਼੍ਰੋਮਣੀ ਅਕਾਲੀ ਦਲ ਦਾ ਇਹ ਇਸ ਤਰ੍ਹਾਂ ਦਾ ਇੱਕ ਅਕਸ ਬਣਿਆ ਹੋਇਆ ਸੀਗਾ ਜਿਹੜਾ ਪੁਰਾਣੇ ਸਮੇਂ ਦੇ ਵਿੱਚ ਅਕਸ ਸੀ। ਪਰੰਤੂ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਸਾਰਾ ਅਕਸ ਇਸ ਤਰ੍ਹਾਂ ਗਵਾ ਲਿਆ। ਇਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਵੀ ਇਸ ਤਰ੍ਹਾਂ ਦੀ ਇੱਕ ਅਹ, ਇਜਾਰੇਦਾਰੀ ਜਾਂ ਕਾਰਪੋਰੇਟ ਢੰਗ ਦਾ ਤਰੀਕਿਆਂ ਦੇ ਨਾਲ ਇਸ ਤਰ੍ਹਾਂ ਉਹਨੂੰ ਚਲਾਉਣਾ ਸ਼ੁਰੂ ਕਰ ਦਿੱਤਾ, ਜਿਵੇਂ ਕਿ ਸਰਾਵਾਂ ਦੀ ਸਾਫ਼ ਸਫਾਈ ਦੇ ਲਈ ਠੇਕੇ ਦੇਣੇ ਸ਼ੁਰੂ ਕਰ ਦਿੱਤੇ, ਉਹਦੇ ਪ੍ਰਤੀ ਵੀ ਉਹਦੇ ਵਿੱਚੋਂ ਫਿਰ ਕਮਿਸ਼ਨ ਖਾਣੇ, ਉਹਦੇ ਵਿੱਚੋਂ ਕਰਪਸ਼ਨ ਆਉਣੀ ਸ਼ੁਰੂ ਹੋ ਗਈ। ਤੇ ਬਹੁਤ ਵੱਡੀ ਗੱਲ ਇੱਕ ਇਹ ਵੀ ਹੈ ਕਿ ਪੁਰਾਣੇ ਸਮੇਂ ਦੇ ਜਾਂ ਪਾਕਿਸਤਾਨ ਦੇ ਵਿੱਚ ਵੀ ਮੈਂ ਗਿਆ, ਉੱਥੇ ਗੁਰੂ ਘਰ ਦੇ ਵਿੱਚ ਕੋਈ ਨਹੀਂ ਇਸ ਤਰ੍ਹਾਂ ਦੇ ਪੱਥਰ ਨਹੀਂ ਲੱਗੇ ਹੋਏ ਵੀ ਫਲਾਣੇ ਦੀ ਸੇਵਾ ਇਹਨੇ ਕਰੀ ਹੈ। ਸਿਰਫ ਸਰਵਾਏ ਦਰਬਾਰ ਸਾਹਿਬ ਦੇ ਵਿੱਚ ਇੱਕ ਜਿਹੜਾ ਸੋਨੇ ਦਾ ਪੱਤਰਾ ਲੱਗਿਆ ਹੋਇਆ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਦਾ, ਸਿੰਘ ਸਾਹਿਬ ਮਹਾਰਾਜਾ ਰਣਜੀਤ ਸਿੰਘ ਨੇ ਇਹ ਸੇਵਾ ਕਰਾਈ। ਤੇ ਇਹ ਉਸੇ ਨੂੰ ਪੰਥ ਜਾਂ ਲੋਕ ਜਿਹੜੇ ਹੈਗੇ ਆ ਬਰਦਾਸ਼ਤ ਕਰਦੇ ਨੇ, ਕਿਉਂਕਿ ਲੋਕਾਂ ਦੇ ਵਿੱਚ ਜਿਹੜੀ ਜਦੋਂ ਵੀ ਕੋਈ ਸਰਕਾਰ ਧੱਕੇ ਨਾਲ ਜਾਂ ਆਪਣਾ ਗਲਤ ਢੰਗ ਦੇ ਨਾਲ ਇਹਦੀ ਇਸ ਤਰ੍ਹਾਂ ਦੀ ਪੈਨੀਟ੍ਰੇਸ਼ਨ ਕਰਦੀ ਹੈ, ਲੋਕ ਉਹਨੂੰ ਬਰਦਾਸ਼ਤ ਨਹੀਂ ਕਰਦੇ। ਜਿਵੇਂ ਕਿ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਗਿਰਜਾ ਟਾਈਪ ਇੱਕ ਘੰਟਾ ਘਰ ਬਣਿਆ ਹੋਇਆ ਸੀ, ਅੰਗਰੇਜ਼ਾਂ ਨੇ ਬਣਾਇਆ ਸੀ, ਉਸ ਨੂੰ ਵੀ ਬਰਦਾਸ਼ਤ ਨਹੀਂ ਸੀ ਸਿੱਖਾਂ ਨੇ ਕੀਤਾ ਜਦੋਂ ਸੰਤਾਲੀ ਤੋਂ ਪਹਿਲਾਂ ਉਹ ਢਾਹ ਕੇ ਨਵੇਂ ਤੌਰ ਤੇ ਬਣਾਇਆ। ਐਵੇਂ ਜਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਚੁਰਾਸੀ ਤੋਂ ਬਾਅਦ ਕੇਂਦਰ ਸਰਕਾਰ ਵੱਲੋਂ ਕਰਾਈ ਗਈ ਕਾਰ ਸੇਵਾ ਨੂੰ ਵੀ ਸਿੱਖਾਂ ਨੇ ਮਨਜ਼ੂਰ ਨਹੀਂ ਸੀ ਕੀਤਾ। ਇਹ ਸਿੱਖ ਮਾਨਸਿਕਤਾ ਹੁੰਦੀ ਹੈ। ਪਰੰਤੂ ਹੋਇਆ ਕੀ ਸੀ, ਜਦੋਂ ਅਕਾਲੀ ਸਰਕਾਰ ਸੀ ਤੇ ਉਸ ਵੇਲੇ ਗੁਰਦੁਆਰਿਆਂ ਦੇ ਵਿੱਚ ਵੀ ਵੱਡੇ ਵੱਡੇ ਗ੍ਰੇਨਾਈਟ ਦੇ ਪੱਥਰ ਲੀਡਰਾਂ ਨੇ ਆਪਣੇ ਨਾਮ ਚਮਕਾਉਣੇ ਸ਼ੁਰੂ ਕਰ ਦਿੱਤੇ, ਤੇ ਦਰਬਾਰ ਸਾਹਿਬ ਦੇ ਵਿੱਚ ਵੀ ਹੁਣ ਬਹੁਤ ਸਾਰੀਆਂ ਸਰਾਵਾਂ ਦੇ ਵਿੱਚ ਲੱਗੇ ਉਹਨੇ ਨਹੀਂ। ਅਕਸਰ ਇਹ ਹੁੰਦਾ ਸੀ ਜਿਵੇਂ ਵੀ ਵੱਡੇ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਪੰਜ ਪਿਆਰਿਆਂ ਦੇ ਨਾਂ ਹੁੰਦੇ ਜਾਂ ਪੰਜ ਜਿਹੜੀਆਂ ਸਿੱਖ ਹਸਤੀਆਂ ਹੁੰਦੀਆਂ ਸੀ ਉਹਨਾਂ ਦੇ ਨਾਮਾਂ ਦਾ ਪੱਥਰ ਲੱਗਿਆ ਹੁੰਦਾ ਵੀ ਇਹਨਾਂ ਨੇ ਨੀਂਹ ਪੱਥਰ ਰੱਖਿਆ, ਜਿਵੇਂ ਗੁਰੂ ਰਾਮਦਾਸ ਸਰਾਂ ਦੇ ਬਾਹਰ ਲੱਗਿਆ ਹੋਇਆ ਪੰਜ ਹਸਤੀਆਂ ਦਾ, ਇਸ ਤਰ੍ਹਾਂ ਇਵੇਂ ਜਿਵੇਂ ਪੰਜਾ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਕਿ ਗੁਰਦੁਆਰਾ ਸਾਹਿਬ ਦੀ ਸੇਵਾ ਸ਼ੁਰੂ ਕੀਤੀ ਹੈ, ਉਹ ਵੀ ਪੰਜ ਮਹਾਨ ਹਸਤੀਆਂ ਦੇ ਨਾਂ ਸੀਗੇ। ਤੇ ਇਹਦੋਂ ਬਾਅਦ ਹੋਇਆ ਕੀ ਹੈ, ਹੁਣ ਦਰਬਾਰ ਸਾਹਿਬ ਦੇ ਵਿੱਚ ਵੀ ਬਹੁਤ ਸਾਰੀ ਜਗ੍ਹਾ ਤੇ ਤੁਸੀਂ ਦੇਖੋਗੇ ਉੱਥੇ ਸਿੱਖ ਲੀਡਰਾਂ ਦੇ ਨਾਂ ਦੇ ਉੱਪਰ ਵੱਡੇ ਗ੍ਰੇਨਾਈਟ ਪੱਥਰ ਚਮਕਦੇ ਨੇ। ਇਸ ਗੱਲ ਦਾ ਵੀ ਲੋਕਾਂ ਦੇ ਵਿੱਚ ਗਲਤ ਰੁਝਾਨ ਜਾਂਦਾ ਹੈ। ਪਰੰਤੂ ਹੋਰ ਤਾਂ ਹੋਰ ਇਹਦੋਂ ਬਾਅਦ ਜਿਹੜਾ ਹੋਇਆ ਸੀ ਸਥਾਨਕ ਪੱਧਰ ਦੇ ਉੱਪਰ ਜਿਹੜੇ ਵੱਡੇ ਗੁਰਦੁਆਰੇ ਸੀ ਉੱਥੇ ਲੀਡਰਾਂ ਨੇ ਇੱਕ ਇੰਨੀ ਕੁ ਨਾ ਸਮਝੀ ਦਾ ਆਪਣਾ ਪ੍ਰਗਟਾਵਾ ਕੀਤਾ ਸੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਉਸ ਵੇਲੇ ਇੱਕ ਏਜੰਡਾ ਸੀ ਵਿਕਾਸ ਦਾ, ਵਿਕਾਸ ਦਾ, ਤੇ ਉਹ ਲੀਡਰਾਂ ਨੇ ਇਸ ਤਰ੍ਹਾਂ ਦੇ ਨੀਂਹ ਪੱਥਰ ਲਾਉਣੇ ਸ਼ੁਰੂ ਕਰ ਦਿੱਤੇ। ਫਲਾਣਾ ਸਿੰਘ ਲੀਡਰ ਨੇ ਗੁਰਦੁਆਰੇ ਦੇ ਵਿਕਾਸ ਲਈ ਇੰਨੀ ਸੇਵਾ ਕਰਾਈ। ਗੁਰੂ ਇਹਦੇ ਤੋਂ ਬੜੀ ਹਾਸੋਹੀਣੀ ਸਥਿਤੀ ਹੁੰਦੀ ਹੈ ਕਿ ਗੁਰੂ ਘਰ ਤਾਂ ਜਿਹੜੇ ਕਿ ਪੂਰੀ ਤਰ੍ਹਾਂ ਸਾਡੇ ਰੋਸ਼ਨੀ ਦਾ ਮਨਾਰਾ ਨੇ, ਉਹਨਾਂ ਤੋਂ ਅਸੀਂ ਐਨਲਾਈਟਨਮੈਂਟ ਲੈਣੀ ਹੈ, ਰੋਸ਼ਨੀ ਲੈਣੀ ਹੈ, ਮਾਰਗ ਲੈਣਾ, ਉਹਨਾਂ ਦਾ ਇੱਕ ਲੀਡਰ ਕੀ ਵਿਕਾਸ ਕਰ ਸਕਦਾ ਹੈਗਾ? ਸੋਚਣ ਵਾਲੀ ਗੱਲ ਹੈ।
ਠੀਕ ਹੈ ਡਾਕਟਰ ਸਾਹਿਬ, ਹੁਣ ਆਪਾਂ ਜੋ ਅਕਾਲੀ ਦਲ ਨਵੀਂ ਲਾਈਨ ਕੱਢਣੀ ਚਾਹੁੰਦਾ ਜਾਂ ਨਵਾਂ ਰਸਤਾ ਅਖਤਿਆਰ ਕਰਨਾ ਚਾਹੁੰਦਾ, ਉਹਦੇ ਬਾਰੇ ਭਗਵੰਤ ਮਾਨ ਨੇ ਬੜਾ ਸਵੇਰੇ ਸਵੇਰੇ ਤਿੱਖਾ ਸਖਤ ਟਵੀਟ ਕੀਤਾ ਸੀ।
ਇਸ ਤਰ੍ਹਾਂ
ਉਹਦੇ ਜਵਾਬ ਦੇ ਵਿੱਚ ਫਿਰ ਮਜੀਠੀਆ ਨੇ ਵੀ ਟਵੀਟ ਕੀਤਾ। ਕੀ ਲੱਗਦਾ ਕਿ ਜਿਹੜੀ ਟਵੀਟੋ ਟਵੀਟੀ ਹੋਣ ਨਾਲ ਮੈਨੂੰ ਲੱਗਦਾ ਕਿ ਲੋਕਾਂ ਦੇ ਮਸਲੇ ਜੋ ਉਹ ਹੱਲ ਕੀਤੇ ਜਾਣ, ਉਸ ਪਾਸੇ ਧਿਆਨ ਦਿੱਤਾ ਜਾਵੇ? ਪਹਿਲਾਂ ਤਾਂ ਉਹਨਾਂ ਦੀ ਜਿਹੜੀ ਸ਼ਬਦਾਵਲੀ ਦੇਖ ਲਓ ਕਿਵੇਂ ਦੀ ਸੀ।
ਬਿਲਕੁਲ ਬਿਲਕੁਲ ਜੀ, ਅਸਲ ਦੇ ਵਿੱਚ ਜਿਹੜੀ ਪੰਜਾਬ ਦੀ ਇੱਕ ਪਿਛਲੇ ਸਮੇਂ 'ਚ ਜਿਹੜੀ ਰਾਜਨੀਤੀ ਦੇ ਵਿੱਚ ਇੱਕ ਇਹ ਵੀ ਫਰਕ ਆਇਆ ਗਾ, ਜਿਸ ਤਰ੍ਹਾਂ ਕਿ ਕਬੀਲਾਈ ਜਾਂ ਲਲਕਾਰੇ ਮਾਰ ਕੇ ਲਾਈਨ ਕੱਢ ਕੇ ਜਾਂ ਇਹ ਕਹਿਣਾ ਵੀ ਜਦੋਂ ਸਾਡਾ ਰਾਜ ਆਊਗਾ ਅਸੀਂ ਦੇਖਾਂਗੇ, ਇਸ ਤਰ੍ਹਾਂ ਦੀ ਜਿਹੜੀ ਪ੍ਰਵਿਰਤੀ ਹੈ ਇਹ ਇਹ ਪੰਜਾਬ ਦੇ ਵਿੱਚ ਰਾਜਨੀਤੀ ਦੇ ਵਿੱਚ ਆ ਰਹੀ ਹੈ, ਜਦ ਕਿ ਰਾਜਨੀਤਿਕ ਲੋਕ ਬੜੇ ਸਿਆਣੇ ਹੁੰਦੇ ਨੇ। ਜਿਸ ਤਰ੍ਹਾਂ ਕਿ ਪੰਜਾਬ ਦੇ ਲੋਕਾਂ ਬਾਰੇ ਕਿਹਾ ਜਾਂਦਾ ਬੜੇ ਮਾਰਸ਼ਲ ਨੇ, ਬੜੇ ਜੰਗਜੂ ਨੇ, ਬੜੇ ਸੁਹਿਰਦ ਨੇ ਪੰਜਾਬੀ ਲੋਕ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਪਰੰਤੂ ਉਹਨਾਂ ਦੀ ਸਹੀ ਅਗਵਾਈ ਕਰਨੀ ਚਾਹੀਦੀ ਹੈ।
ਬਿਲਕੁਲ।
ਜਿਸ ਤਰ੍ਹਾਂ ਕਿ ਬਜਾਏ ਇਸ ਦੇ ਟਵੀਟ ਦੇ ਇਹ ਕਰਨ ਦੇ ਇੱਕ ਦੂਸਰੇ ਪ੍ਰਤੀ, ਇਹਦੇ ਪ੍ਰਤੀ ਆਪਣੇ ਅੰਦਰ ਝਾਤ ਮਾਰ ਕੇ ਇਸ ਤਰ੍ਹਾਂ ਦੀ ਇੱਕ ਲਾਈਨ ਤਿਆਰ ਕਰਨੀ ਚਾਹੀਦੀ ਹੈ। ਸ਼੍ਰੋਮਣੀ ਅਕਾਲੀ ਦਲ ਜਿਹੜਾ ਕਿ ਜਿਵੇਂ ਪਿਛਲੇ ਸਮੇਂ ਦੇ ਦੌਰਾਨ ਹੋਇਆ ਕੀ ਹੈਗਾ, ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਆਧਾਰ ਬਣਾਉਣ ਦੇ ਲਈ ਉਹਨਾਂ ਨੇ ਆਖਿਆ ਵੀ ਸਿੱਖ ਵੋਟ ਤਾਂ ਹੈਗੀ ਉਹ ਹੈਗੀ, ਹੋਰ ਡੇਰਿਆਂ ਵੱਲ ਨੂੰ ਹੋਰ ਪਾਸੇ ਨੂੰ ਵੀ ਕਰਨਾ ਸ਼ੁਰੂ ਕਰ ਦਿੱਤਾ ਤੇ ਉਹਨਾਂ ਦੇ ਲਈ ਗਲਤ ਢੰਗ ਤੌਰ ਦੇ ਤਰੀਕੇ ਅਪਣਾਏ ਗਏ, ਸਮਝੌਤੇ ਕੀਤੇ ਗਏ, ਜਿਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਹਾਲਤ ਇਹ ਹੋ ਗਈ, ਜਿਵੇਂ ਕਿ ਕਿਹਾ ਜਾਂਦਾ ਕਿਸੇ ਬੰਦੇ ਨੇ ਕੋਈ ਦੇਗ ਲੈ ਰਿਹਾ ਤੇ ਉਹਨੇ ਦੇਗ ਇੱਕ ਵਾਰ ਲੈ ਲਈ, ਉਹਨੇ ਉਹਨੂੰ ਲਾਲਚ ਆ ਗਿਆ ਵੀ ਮੈਂ ਦੋ ਵਾਰ ਲੈ ਲਾਂ, ਇੱਕ ਵਾਰੀ ਹੋਰ ਲੈ ਲਾਂ। ਉਹਨੇ ਦੇਗ ਵਾਲਾ ਇੱਕ ਹੱਥ ਪਿਛਲੇ ਪਿੱਛੇ ਕਰ ਲਿਆ ਤੇ ਦੂਆ ਇਕੱਲਾ ਹੱਥ ਕਰਤਾ ਮੂਹਰੇ। ਉਹਨੇ ਦੇਗ ਵਾਲੇ ਭਾਈ ਨੇ ਕਿਹਾ ਨਹੀਂ ਹੁਣ ਨਹੀਂ ਮਿਲਦੀ ਤੈਨੂੰ, ਤੇ ਉਧਰੋਂ ਉਹਨੇ ਦੇਗ ਤੋਂ ਇਨਕਾਰ ਕਰਤਾ, ਪਿੱਛੇ ਜਿਹੜੀ ਦੇਗ ਪਈ ਸੀ ਉਹਨੂੰ ਕੁੱਤਾ ਚੱਕ ਕੇ ਲੈ ਗਿਆ। ਉਹ ਅਕਾਲੀ ਦਲ ਦੀ ਹਾਲਤ ਹੋਈ ਹੈ। ਜਿਹੜੀਆਂ ਆਪਣੀਆਂ ਸਿੱਖ ਵੋਟਾਂ ਵੀ ਇਹਨਾਂ ਨੇ ਗਵਾ ਲਈਆਂ ਤੇ ਡੇਰਿਆਂ ਦੀਆਂ ਤਾਂ ਮਿਲਣੀਆਂ ਕੀ ਸੀ। ਇਸ ਤਰ੍ਹਾਂ ਦਾ ਜਿਹੜਾ ਕਾਰਜ ਕੀਤਾ, ਇਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਹਾਲਤ ਇਹ ਇਸ ਪੱਧਰ ਤੇ ਪਹੁੰਚੀ ਹੈ। ਜੀ ਖੋਖਰ ਸਾਹਿਬ।
ਤਾਂ ਪੰਜਾਬ ਦੀਆਂ ਜਿਹੜੀਆਂ ਸਾਰੀਆਂ ਸਿਆਸੀ ਪਾਰਟੀਆਂ ਨੇ, ਚਾਰ ਪਾਰਟੀਆਂ ਹੁਣ ਮੈਦਾਨ ਦੇ ਵਿੱਚ ਨੇ, ਬੀਜੇਪੀ, ਆਮ ਆਦਮੀ ਪਾਰਟੀ, ਕਾਂਗਰਸ ਤੇ ਅਕਾਲੀ ਦਲ, ਮੇਨ ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ, ਇਹ ਸਾਰੀਆਂ ਫਿਰ ਸਿਧਾਂਤਾਂ ਤੋਂ ਭਟਕ ਗਈਆਂ ਨੇ, ਕਿਉਂਕਿ ਬਿਆਨਬਾਜ਼ੀ ਜਿਸ ਤਰ੍ਹਾਂ ਦੀ ਇੱਕ ਦੂਜੇ ਤੇ ਕਰਦੇ ਨੇ ਜਾਂ ਝੂਠੇ ਬਿਆਨ ਵੀ ਕਈ ਵਾਰੀ ਦਾਗਦੇ ਨੇ। ਕੀ ਕਹਿਣਾ ਫਿਰ ਪੰਜਾਬ ਦਾ ਬਾਲੀ ਵਾਰਸ ਕੌਣ ਹੋਏਗਾ?
ਬਿਲਕੁਲ ਖੋਖਰ ਸਾਹਿਬ, ਬੜੀ ਸੰਜੀਦਗੀ ਨਾਲ ਜਿਹੜਾ ਕਿ ਪੰਜਾਬ ਨੂੰ ਬਚਾਉਣ ਦੀ ਲੋੜ ਆ। ਪੰਜਾਬ ਬੜੇ ਇੱਕ ਇਸ ਤਰ੍ਹਾਂ ਦੇ ਦੌਰ ਵਿੱਚੋਂ ਚੱਲ ਰਿਹਾ, ਰਾਜਨੀਤਿਕ ਦੌਰ ਦੇ ਵਿੱਚੋਂ ਪੰਜਾਬ ਦੀਆਂ ਜਿਸ ਤਰ੍ਹਾਂ ਦੇ ਮੁੱਦੇ ਨੇ ਕਿ ਬੜੇ ਗੰਭੀਰ ਮੁੱਦੇ ਨੇ, ਜਿਹਦੇ ਵਿੱਚ ਆਮ ਜਨਤਾ ਸਾਹਮਣਾ ਕਰ ਰਹੀ ਹੈ ਹਰ ਰੋਜ਼ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ, ਇਹਨਾਂ ਮੁੱਦਿਆਂ ਵੱਲ ਧਿਆਨ ਕੇਂਦਰਿਤ ਕਰਨ ਦੀ ਜ਼ਰੂਰਤ ਹੈ ਤੇ ਇਸ ਸੰਬੰਧ ਦੇ ਵਿੱਚ ਇਸ ਤਰ੍ਹਾਂ ਦੀ ਨੀਤੀ ਬਣਾਉਣ ਦੀ ਜ਼ਰੂਰਤ ਹੈ ਸੁਹਿਰਦਤਾ ਨਾਲ। ਹੁਣ ਕਾਰਨ ਕੀ ਹੋ ਰਿਹਾ ਬਈ ਸਿਰਫ ਅੱਜ ਕੱਲ੍ਹ ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਹੈ, ਇਸ ਤਰ੍ਹਾਂ ਦੇ ਝੂਠੇ ਬਿਆਨਬਾਜ਼ੀ ਦੇ ਕੇ ਲੋਕਾਂ ਨੂੰ ਲੁਭਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ, ਪਰ ਇਹਦੇ ਨਾਲ ਇਹ ਲੰਬਾ ਸਮਾਂ ਨਹੀਂ ਚੱਲੂਗੀ। ਇਹਦੇ ਲਈ ਜ਼ਰੂਰਤ ਹੈ ਗੰਭੀਰਤਾ ਨਾਲ, ਸਹਿਜਤਾ ਨਾਲ ਆਪਣੀਆਂ ਕੀਤੀਆਂ ਗਈਆਂ ਜਿਹੜੀਆਂ ਕੁਤਾਹੀਆਂ ਨੇ ਉਹਨਾਂ ਦੇ ਉੱਪਰ ਝਾਤੀ ਮਾਰਨ ਦੀ ਜ਼ਰੂਰਤ ਹੈ ਤੇ ਆਪਣੇ ਕਰਮ ਨੂੰ ਪਛਾਣਨ ਦੀ ਜ਼ਰੂਰਤ ਹੈ। ਜਿਵੇਂ ਕਿ ਸਾਡੇ ਤਾਂ ਬਹੁਤ ਵੱਡੀ ਸਾਡੀ ਵਿਰਾਸਤ ਹੈ ਪੰਜਾਬ ਦੇ ਵਿੱਚ, ਇੱਥੇ ਵੇਦ ਰਚੇ ਗਏ ਨੇ, ਸ਼੍ਰੀ ਗੁਰੂ ਗ੍ਰੰਥ ਸਾਹਿਬ ਐਡਾ ਸਾਡਾ ਚਾਨਣ ਮਨਾਰਾ ਹੈ ਸਾਡੇ ਲਈ। ਤਾਂ ਇਸ ਤਰ੍ਹਾਂ ਦੇ ਇਹਨਾਂ ਗ੍ਰੰਥਾਂ ਤੋਂ ਅਸੀਂ ਸੇਧ ਲੈ ਕੇ ਅੱਗੇ ਕਾਰਜ ਕਰ ਸਕਦੇ ਹਾਂ, ਕਿ ਨਾ ਕਿ ਦੂਸਰੇ ਪਾਸੇ ਨੂੰ ਇਸ ਤਰ੍ਹਾਂ ਦੀ ਜਿਹੜੀ ਰਾਜਨੀਤੀ ਜਿੱਧਰ ਵੱਲ ਨੂੰ ਹੁਣ ਮੋੜਾ ਕੱਟ ਰਹੀ ਹੈ ਉਸ ਪਾਸੇ ਨਹੀਂ ਜਾਣਾ ਚਾਹੀਦਾ। ਇੱਕ ਗੱਲ ਜ਼ਰੂਰ ਇਹ ਕਹਿ ਦੇਣੀ ਬਣਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਮੋੜਾ ਜ਼ਰੂਰ ਕੱਟਿਆ ਆਪਣੀ ਰਾਜਨੀਤੀ ਦੇ ਵਿੱਚ, ਜੇ ਇਹਨੂੰ ਹੋਰ ਵੀ ਅੱਗੇ ਵਧਾਵੇ ਤਾਂ, ਕਿਉਂਕਿ ਪੰਥ ਹੈ, ਪੰਥ ਦੇ ਵਿੱਚੋਂ ਜ਼ਰੂਰੀ ਹੈ ਉਹ ਮਾਫ ਕਰ ਦਿੰਦੇ ਨੇ ਕਿ ਪੰਥ ਦੇ ਵਿੱਚੋਂ ਤਾਂ ਬੜੀ ਵੱਡੀਆਂ ਵੱਡੀਆਂ ਕੁਤਾਹੀਆਂ ਕਰਕੇ ਜੇ ਪੰਥ ਹੁੰਦਾ ਤਾਂ ਬੜੀ ਵੱਡੀ ਇਮਾਨਦਾਰੀ ਨਾਲ ਪੰਥ ਬੜੀ ਵੱਡੀ ਤਾਕਤ ਹੈ।
ਜੇ ਦਿਲੋਂ ਮਾਫੀ ਮੰਗੀ ਜਾਵੇ,
ਅਸਲ ਦੇ ਵਿੱਚ ਸਾਡੇ ਗੁਰੂ ਸਾਹਿਬ ਨੇ ਜਿਸ ਤਰ੍ਹਾਂ ਦਾ ਪੰਥ ਦੀ ਸਾਜਨਾ ਕੀਤੀ ਸੀ ਤਾਂ ਬਹੁਤ ਵੱਡੀ ਉਹ ਹੈ। ਤੇ ਸ਼੍ਰੋਮਣੀ ਅਕਾਲੀ ਦਲ ਨੇ ਜਿਸ ਤਰ੍ਹਾਂ ਮੋੜਾ ਕੱਟਿਆ, ਜੇ ਇਸ ਨੂੰ ਸੁਹਿਰਦਤਾ ਦੇ ਨਾਲ, ਸੰਜੀਦਗੀ ਦੇ ਨਾਲ ਅੱਗੇ ਵਧਾਉਂਦੇ ਨੇ ਤਾਂ ਪੰਜਾਬ ਦੇ ਵਿੱਚੋਂ ਪੁਰਾਣੀ ਜਿਹੜੀ ਸਾਰਾ ਕੁਝ ਮੁੜ ਕੇ ਵਾਪਸ ਆ ਸਕਦਾ। ਜੀ ਖੋਖਰ ਸਾਹਿਬ।
ਮੈਂ ਲਾਸਟ ਸਵਾਲ ਲੈਣਾ ਚਾਹਾਂਗਾ ਸੁਖਪਾਲ ਸਿੰਘ ਖਹਿਰਾ ਨੂੰ ਲੈ ਕੇ। ਸੁਖਪਾਲ ਸਿੰਘ ਖਹਿਰਾ ਦੀ ਜ਼ਮਾਨਤ ਹੋ ਗਈ ਸੀ ਹਾਈ ਕੋਰਟ ਤੋਂ, ਪਰ ਗਵਾਹ ਨੂੰ ਧਮਕਾਉਣ ਦਾ ਇੱਕ ਹੋਰ ਪਰਚਾ ਸੁਖਪਾਲ ਸਿੰਘ ਖਹਿਰਾ ਤੇ ਦੇ ਦਿੱਤਾ ਹੈ। ਕੀ ਕਹਿਣਾ ਚਾਹੋਗੇ ਕਿ ਬਦਲਾਖੋਰੀ ਦੀ ਜਿਹੜੀ ਰਾਜਨੀਤੀ ਹੈ ਉਹ ਅਜੇ ਜਾਰੀ ਹੈ? ਤੇ ਸੁਖਪਾਲ ਖਹਿਰਾ ਦੇ ਬੇਟੇ ਮਹਿਤਾਬ ਖਹਿਰਾ ਨੇ ਕਿਹਾ ਕਿ ਉਸਦੇ ਪਿਓ ਉੱਤੇ ਇਸ ਮੌਜੂਦਾ ਸਰਕਾਰ ਨੇ ਦੋ ਸਾਲਾਂ ਵਿੱਚ ਪੰਜਵਾਂ ਪਰਚਾ ਦੇ ਦਿੱਤਾ ਹੈ। ਕੀ ਸੁਖਪਾਲ ਸਿੰਘ ਖਹਿਰਾ ਇੰਨਾ ਖਤਰਨਾਕ ਬੰਦਾ ਕਿ ਉਹਨੂੰ ਪਰਚੇ ਦੇ ਕੇ ਅੰਦਰ ਰੱਖਣਾ ਪੈ ਰਿਹਾ ਹੈ? ਤੇ ਆਮ ਪਬਲਿਕ ਜਾਂ ਤੁਹਾਡੇ ਨੇੜਲੇ ਜੋ ਸਰਕਲ ਵਾਲੇ ਦੋਸਤ ਮਿੱਤਰ ਨੇ ਉਹ ਕੀ ਸੋਚਦੇ ਨੇ ਇਸ ਬਾਰੇ?
ਖੋਖਰ ਸਾਹਿਬ, ਇਹਦੇ ਬਾਰੇ ਤਾਂ ਇਹੋ ਹੀ ਆ, ਕਿਉਂਕਿ ਸੁਖਪਾਲ ਸਿੰਘ ਖਹਿਰਾ ਪਿਛਲੇ ਲੰਬੇ ਸਮੇਂ ਤੋਂ ਲੋਕ ਮੁੱਦਿਆਂ ਨੂੰ ਬੇਬਾਕੀ ਦੇ ਨਾਲ ਉਠਾਉਂਦਾ ਰਿਹਾ ਤੇ ਆਪਣੇ ਆਪਣੀ ਪੂਰੀ ਦਲੇਰੀ ਦੇ ਨਾਲ ਉਹ ਸੋਸ਼ਲ ਮੀਡੀਆ ਦੇ ਉੱਪਰ ਵੀ ਹਰੇਕ ਪਲੇਟਫਾਰਮ ਦੇ ਉੱਪਰ ਇਸ ਤਰ੍ਹਾਂ ਦੀ ਗੱਲ ਉਠਾਉਂਦਾ ਸੀ, ਜਿਹੜੀ ਕਿ ਸਰਕਾਰ ਨੂੰ ਨਾਗਵਾਰਾ ਲੱਗੀ ਤੇ ਉਹਨਾਂ ਨੇ ਉਸ ਨੂੰ ਅੰਦਰ ਕੀਤਾ। ਤੇ ਹੁਣ ਜਿਹੜਾ ਇਹ ਫੌਰੀ ਤੌਰ ਤੇ ਜਦ ਕਿ ਉਹਦੀ ਜ਼ਮਾਨਤ ਹੋ ਚੁੱਕੀ ਸੀ ਤੇ ਉਹਨੂੰ ਅੰਦਰ ਰੱਖਣ ਦੇ ਲਈ ਇਸ ਤਰ੍ਹਾਂ ਦੀ ਕੋਸ਼ਿਸ਼ ਕੀਤੀ ਆ, ਇਹਦੇ ਤੋਂ ਇਹ ਲੱਗਦਾ ਵੀ ਸਰਕਾਰ ਦੇ ਜਾਂ ਤਾਂ ਸਲਾਹਕਾਰ ਇਸ ਤਰ੍ਹਾਂ ਦੇ ਨੇ ਜਾਂ ਸਰਕਾਰ ਦੇ ਕੁਝ ਇਸ ਤਰ੍ਹਾਂ ਦੇ ਅਫੀਸਰ ਨੇ ਜਿਹੜੇ ਕਿ ਇਸ ਸਥਿਤੀ ਦੇ ਵਿੱਚ ਸ਼੍ਰੀ ਇਹਦਾ ਸੁਖਪਾਲ ਖਹਿਰਾ ਨੂੰ ਅੰਦਰ ਰੱਖਣ ਦੇ ਲਈ ਉਹਨਾਂ ਦੇ ਉੱਪਰ ਇਸ ਤਰ੍ਹਾਂ ਦਾ ਪਰਚਾ ਦਰਜ ਕਰ ਰਹੇ ਨੇ, ਕਿਉਂਕਿ ਜਿਵੇਂ ਪਹਿਲਾਂ ਵੀ ਉਹਦੇ ਉੱਪਰ ਪਰਚੇ ਹੁੰਦੇ ਰਹੇ ਨੇ, ਉਹ ਬੰਦਾ ਵਿਅਕਤੀ ਤਾਂ ਇਹਦੇ ਵਿੱਚ ਤਾਂ ਹੈ, ਉਹ ਪੰਜਾਬ ਦੇ ਹਿੱਤਾਂ ਲਈ ਬੋਲਣ ਵਾਲਾ ਬੁਲਾਰਾ ਵੀ ਤਕੜਾ ਹੈ ਤੇ ਉਹਦਾ ਲੌਜਿਕ ਵੀ ਹੈ, ਤੇ ਪਰ ਇਸ ਤਰ੍ਹਾਂ ਦੇ ਪਰਚਿਆਂ ਦੇ ਨਾਲ ਕਰਕੇ ਉਹਨੂੰ ਅੰਦਰ ਰੱਖਣਾ ਇਹ ਰਾਜਸੀ ਵੰਡੇਟਾ ਲੱਗਦੀ ਹੈ ਕਿ ਰਾਜਸੀ ਬਦਲਾਖੋਰੀ ਜ਼ਰੂਰ ਲੱਗਦੀ ਹੈ। ਜੀ ਜੀ
ਉਹ ਆਪਾਂ ਵੀ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਵਿੱਚ ਘਟੀਆ ਰਾਜਨੀਤੀ ਘੱਟੋ ਘੱਟ ਨਾ ਚੱਲੇ, ਰਾਜਨੀਤੀ ਚੱਲੇ ਮੁੱਦਿਆਂ ਦੀ, ਰਾਜਨੀਤੀ ਚੱਲੇ ਪੰਜਾਬ ਨੂੰ ਚੰਗਾ ਬਣਾਉਣ। ਠੀਕ ਹੈ ਡਾਕਟਰ ਸਾਹਿਬ, ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ।